ਬਸ ਤੁਹਾਡਾ 1-2 ਮਿੰਟ ਹੋਰ ਲਵਾਂਗੇ, ਤੁਹਾਡਾ ਤਾਰੁਫ਼ ਕਰਾ ਦਈਏ ਆਰਟਿਸਟਾਂ ਦੇ ਨਾਲ। ਤੁਹਾਡਾ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੇ ਪਿਆਰ ਦੇ ਨਾਲ ਨਾਟਕ ਨੂੰ ਇੰਜੋਏ ਕੀਤਾ। ਇੰਨੀ ਵਧੀਆ ਆਡੀਅੰਸ, ਅਸੀਂ ਬਹੁਤ ਨਾਟਕ ਕੀਤੇ, ਅਸੀਂ ਨਹੀਂ ਕਿਤੇ ਦੇਖੀ। ਇੱਕ ਵਾਰ ਜ਼ੋਰਦਾਰ ਤਾੜੀਆਂ ਆਪਦੇ ਲਈ ਮਾਰ ਦਿਓ। ਅੱਜ ਇੱਥੇ ਅਸੀਂ ਜਿਹੜੀ ਆਰਗੇਨਾਈਜ਼ਿੰਗ ਟੀਮ ਆ, ਉਹਨਾਂ ਨੂੰ ਮੁਬਾਰਕਾਂ ਦਿੰਦੇ ਆ ਕਿ ਉਹਨਾਂ ਨੇ ਇੰਨਾ ਵਧੀਆ ਇਹ ਅਰੇਂਜਮੈਂਟ ਕੀਤਾ। ਇੱਕ ਵਾਰ ਉਹਨਾਂ ਦੇ ਨਾਂ ਤੇ ਤਾੜੀਆਂ। ਅੱਛਾ, ਬੈਕ ਸਟੇਜ ਤੇ ਸਾਡੇ ਨਾਲ ਜਿਹੜੇ ਆਰਟਿਸਟ ਕੰਮ ਕਰ ਰਹੇ ਸੀਗੇ, ਸਭ ਤੋਂ ਪਹਿਲਾਂ ਮੈਂ ਜਿਨ੍ਹਾਂ ਨੇ ਸੈੱਟ ਲਾਇਆ ਜਾਂ ਸਾਡੀ ਸਾਰੀ ਟੀਮ ਦਾ ਖਿਆਲ ਰੱਖਦੇ ਨੇ, ਉਹਨਾਂ ਵਿੱਚ ਸਤਵੀਰ ਬੈਨੀਪਾਲ, ਇੱਕ ਵਾਰ ਜ਼ੋਰਦਾਰ ਤਾੜੀਆਂ। ਇਹ ਜਿਹੜੇ ਸਟੂਡੈਂਟ ਸੀਗੇ ਘਰ ਕਿਰਾਏ ਤੇ ਰਹਿਣ ਆਉਂਦੇ ਨੇ, ਉਹਨਾਂ ਦਾ ਵੀ ਇਹਨਾਂ ਨੇ ਪਾਤਰ ਕੀਤਾ ਹੈਗਾ, ਸਤਵੀਰ ਬੈਨੀਪਾਲ ਜੀ। ਤੇ ਨਾਲ ਇਹਨਾਂ ਨੇ ਸੀ ਕੁਲਦੀਪ ਸਿੱਧੂ ਉਰਫ ਕੁਚਰੂ, ਉਹਨਾਂ ਲਈ ਜ਼ੋਰਦਾਰ ਤਾੜੀਆਂ। ਕੁਚਰੂ ਕਿੱਧਰ ਗਿਆ ਸਾਡਾ? ਕੁਲਦੀਪ ਆ ਗਿਆ, ਆ ਗਿਆ। ਇਹ ਬੈਕ ਸਟੇਜ ਕੰਮ ਹੁਣ ਵੀ ਕਰ ਰਿਹਾ ਸੀ, ਇਹਦੇ ਲਈ ਜ਼ੋਰਦਾਰ ਤਾੜੀਆਂ। ਇਹਨੇ ਵੀ ਨਾਲ ਬੇਸਮੈਂਟ ਲੈਣ ਲਈ ਕਿਰਾਏ ਤੇ ਸਟੂਡੈਂਟ ਆਇਆ ਸੀਗਾ, ਉਹਦਾ ਕਿਰਦਾਰ ਕੀਤਾ ਹੈ। ਕੁਚਰੂ ਦੀ ਇਹ ਪਹਿਲੀ ਸਟੇਜ ਹੈ, ਇਹਦੇ ਲਈ ਜ਼ੋਰਦਾਰ ਤਾੜੀਆਂ। ਅੱਛਾ, ਲਾਈਟਿੰਗ ਤੇ ਸੀ ਸਾਡਾ ਛੋਟਾ ਵੀਰ ਉੱਤਮ ਦਰਾਲ, ਜੋ ਤੁਸੀਂ ਲਾਈਟ ਤੇ ਇਫੈਕਟ ਦੇਖ ਰਹੇ ਸੀ। ਸੰਗੀਤ ਦੇ ਉੱਤੇ ਸੀ ਸ਼ਰਨਜੀਤ ਸ਼ਾਨੂ ਜੀ। ਬਾਈ ਆਇਓ ਪਲੀਜ਼, ਇਹਨਾਂ ਲਈ ਜ਼ੋਰਦਾਰ ਤਾੜੀਆਂ। ਮੈਂ ਐਕਟਰਾਂ ਦਾ ਤਾਰੁਫ਼ ਕਰਾਉਣਾ ਤੁਹਾਡਾ। ਦੋ ਆਰਟਿਸਟ ਸਾਡੇ ਮੈਂ ਤਾਰੁਫ਼ ਕਰਾ ਚੁੱਕਿਆ ਤੇ ਕੁਚਰੂ ਨੂੰ ਕਰਵਾਤਾ ਮੈਂ ਤੇ ਸਾਡਾ ਸਤਵੀਰ ਕਰਵਾਤਾ, ਤੇ ਹੁਣ ਮੈਂ ਜਿਹੜਾ ਪੰਡਤ ਤੇ ਬਾਬੇ ਦਾ ਕਿਰਦਾਰ ਕੀਤਾ ਜਿਹੜੇ ਲੜਕੇ ਨੇ, ਗੁਰਸ਼ਾਨ, ਗੁਰਸ਼ਾਨ ਲਈ ਜ਼ੋਰਦਾਰ ਤਾੜੀਆਂ। ਦੋ ਕਰੈਕਟਰ ਤੁਸੀਂ ਦੇਖੇ। ਸੱਸ ਬੜੀ ਕੁਪੱਤੀ ਸੀ, ਤੁਸੀਂ ਦੇਖਿਆ ਉਹਨੇ ਪੂਰਾ ਘਰ ਸਿਰ ਤੇ ਚੱਕ ਰੱਖਿਆ ਸੀ। ਕਮਲ ਰਾਜਪਾਲ, ਜ਼ੋਰਦਾਰ ਤਾੜੀਆਂ ਕਮਲ ਲਈ। ਇਹ ਮੁੰਡਾ ਹੈ ਵੈਸੇ, ਬੇਬੇ ਨਹੀਂ ਹੈਗੀ ਇਹ। ਤੇ ਕੈਨੇਡੀਅਨ ਮੁੰਡਾ, ਤੁਸੀਂ ਗੁਰਚੇਤ ਬਾਈ ਦੀਆਂ ਜਿਹੜੀਆਂ ਪਹਿਲਾਂ ਫੈਮਿਲੀ ਫਿਲਮਾਂ ਦੇਖੀਆਂ, ਉਹਨਾਂ ਨੂੰ ਬਹੁਤ ਪਿਆਰ ਦਿੱਤਾ। ਉਹਦੇ ਵਿੱਚ ਰੋਡੂ ਦਾ ਕਰੈਕਟਰ ਕਰਦਾ ਸੀ, ਛੋਟਾ ਜਿਹਾ ਸਾਡਾ ਛੋਟਾ ਭਰਾ, ਉਦੋਂ ਛੋਟਾ ਸੀ, ਹੁਣ ਵੱਡਾ ਹੋ ਗਿਆ। ਦਮਨ, ਦਮਨ ਲਈ ਜ਼ੋਰਦਾਰ ਤਾੜੀਆਂ, ਕਿਉਂਕਿ ਦਮਨ ਨੇ ਉਹ ਮੁੰਡੇ ਦਾ ਕਰੈਕਟਰ ਕੀਤਾ ਜੋ ਕਿ ਉੱਥੋਂ ਦੇ ਯੂਥ ਨੂੰ ਰਿਪਰੈਜ਼ੈਂਟ ਕਰਦਾ ਹੈ, ਦਮਨ ਸੰਧੂ। Hello, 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 thank you ਬਾਈ। ਬੁੜੀ ਦੇ ਕਰੈਕਟਰ ਦੇ ਵਿੱਚ ਬੇਬੇ ਸੀ ਜੋ ਮਨਜੀਤ ਸਿੰਘ, ਜੋ ਕਿ ਫਿਲਮਾਂ ਦੇ ਬਹੁਤ ਅੱਛੇ ਆਰਟਿਸਟ ਨੇ ਤੇ ਥੀਏਟਰ ਦੇ ਕਮਾਲ ਦਾ ਕੰਮ ਕੀਤਾ ਮਨਜੀਤ ਨੇ, ਜ਼ੋਰਦਾਰ ਤਾੜੀਆਂ ਨਾਲ ਹੀ। ਤੇ ਇਸ ਘਰ ਦੀ ਰੀੜ੍ਹ ਦੀ ਹੱਡੀ ਸੈਂਡੀ, ਯਾਨੀ ਕਿ ਸੁਰਿੰਦਰ, ਮੈਡਮ ਦਾ ਨਾਮ ਸਤਿੰਦਰ ਧੀਮਾਨ ਜੀ, ਇਹਨਾਂ ਲਈ ਜ਼ੋਰਦਾਰ ਤਾੜੀਆਂ। ਸਟੇਜ ਦੇ ਉੱਤੇ ਇੰਨਾ ਸਮਾਂ ਰਹਿਣਾ ਤੇ ਸੰਭਾਲਣਾ ਸਾਰਾ ਕੁਝ ਬਹੁਤ ਔਖਾ ਹੁੰਦਾ। ਮੈਮ, thank you, ਤੁਸੀਂ ਇੰਨਾ ਵਧੀਆ ਸਾਥ ਦਿੱਤਾ। ਤੇ ਇਸ ਨਾਟਕ ਦੇ ਲੇਖਕ ਤੇ ਧੁਰਾ ਅਲੀਸ਼ਾ ਰਹਿ ਗਈ ਸਾਡੀ। ਹਾਂ, ਕੋਈ ਅਲੀਸ਼ਾ ਤੋਂ ਮੈਂ ਮਾਫੀ ਮੰਗਦਾ। ਅਲੀਸ਼ਾ ਲਈ ਜ਼ੋਰਦਾਰ ਤਾੜੀਆਂ। ਇਹ ਉਹ ਪਾਤਰ ਕੁੜੀਆਂ ਨੂੰ ਰਿਪਰੈਜ਼ੈਂਟ ਕੀਤਾ ਇਹਨੇ, ਉਹ ਸਟੂਡੈਂਟਾਂ ਨੂੰ ਰਿਪਰੈਜ਼ੈਂਟ ਕੀਤਾ ਜੋ ਉੱਥੇ ਕੈਨੇਡਾ ਦੇ ਵਿੱਚ ਇੱਥੋਂ ਜਾਂਦੇ ਨੇ ਤੇ ਜਾ ਕੇ ਆਪਣੇ ਘਰ ਦੀ ਇੱਜ਼ਤ ਦਾ ਵੀ ਖਿਆਲ ਰੱਖਦੇ ਨੇ ਤੇ ਆਪਣੇ ਕੰਮਕਾਰ ਦਾ ਤੇ ਆਪਣੀ ਨੌਕਰੀ ਦਾ ਤੇ ਨਾਲ ਨਾਲ ਆਪਣੇ ਪੇਰੈਂਟਸ ਦਾ, ਆਈਫੋਨਾਂ ਦਾ ਸਾਰਾ ਧਿਆਨ ਰੱਖਦੇ ਨੇ। ਅਲੀਸ਼ਾ ਲਈ ਜ਼ੋਰਦਾਰ ਤਾੜੀਆਂ, ਕਿਉਂਕਿ ਉੱਥੋਂ ਦੇ ਸਟੂਡੈਂਟਾਂ ਤੋਂ ਇੱਥੋਂ ਦੀਆਂ ਸਾਰੀਆਂ ਇਹੀ ਡਿਮਾਂਡ ਹੁੰਦੀਆਂ ਨੇ ਵੀ ਸਾਨੂੰ ਆਈਫੋਨ ਭੇਜ ਦਿਓ, ਸਾਨੂੰ ਕੱਪੜੇ ਭੇਜ ਦਿਓ। ਇਹ ਉਹ ਸਟੂਡੈਂਟਾਂ ਦਾ ਕਰੈਕਟਰ ਕੀਤਾ ਅਲੀਸ਼ਾ ਨੇ। ਤੇ ਇਸ ਨਾਟਕ ਦੇ ਲੇਖਕ ਤੇ ਚਿੱਤਰੂ ਗੁਰਚੇਤ ਚਿੱਤਰਕਾਰ ਬਾਈ ਜੀ, ਜ਼ੋਰਦਾਰ ਤਾੜੀਆਂ। ਤੁਸੀਂ ਇਹਨਾਂ ਨੂੰ ਸਦਾ ਬਹੁਤ ਪਿਆਰ ਦਿੱਤਾ ਹੈ ਇਸ ਧਰਤੀ ਤੇ ਪਹਿਲਾਂ ਵੀ।